ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਅੰਮ੍ਰਿਤਸਰ ਸਰੋਵਰ ਨੂੰ ਪੱਕਾ ਕਰਵਾ ਰਹੇ ਹੁੰਦੇ ਹਨ ਤਾਂ ਹਰੇਕ ਸਿੱਖ ਤਨ ਮਨ ਦੇ ਨਾਲ ਸੇਵਾ ਨਿਭਾਉਂਦਾ ਹੈ। ਸਰਵਰਾਂ ਨੂੰ ਤਿਆਗ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਰਨੀ ਪਿਆ ਭਾਈ ਬਹਿਲੋ ਵੀ ਤਨ ਮਨ ਨਾਲ ਸੇਵਾ ਨਿਭਾਉਂਦਾ ਹੈ। ਜਦ ਭਾਈ ਬਹਿਲੋ ਨੂੰ ਘੁਮਿਆਰ ਕੋਲੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਆਵੇ ਨੂੰ ਇਕਸਾਰ ਗਰਮ ਰੱਖਣ ਦੇ ਨਾਲ ਇੱਟਾਂ ਬਹੁਤ ਸੋਹਣੀਆਂ ਪੱਕਦੀਆਂ ਹਨ, ਤਾਂ ਭਾਈ ਬਹਿਲੋ ਤਨ ਮਨ ਦੇ ਨਾਲ ਗਲੀਆਂ ਦੇ ਵਿੱਚੋਂ ਕੱਖਾਂ ਨੂੰ, ਕੂੜੇ ਨੂੰ ਇਕੱਠਾ ਕਰ ਕਰਕੇ ਆਵੇ ਦੇ ਵਿੱਚ ਪਾਉਂਦਾ ਰਹਿੰਦਾ ਹੈ। ਜਦ ਆਵੇ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਹੈ ਤਾਂ ਇੱਟਾਂ ਲਾਲ ਸੁਰਖ ਨਿਕਲਦੀਆਂ ਹਨ। ਗੁਰੂ ਅਰਜਨ ਸਾਹਿਬ ਜੀ ਇਹ ਦੇਖ ਕੇ ਬਹੁਤ ਖੁਸ਼ ਹੁੰਦੇ ਹਨ। ਜਦ ਸਿੱਖ ਗੁਰੂ ਅਰਜਨ ਸਾਹਿਬ ਜੀ ਨੂੰ ਸਾਰੀ ਵਿਥਿਆ ਸੁਣਾਉਂਦੇ ਹਨ ਕਿ ਭਾਈ ਬਹਿਲੋ ਨੇ ਇੰਨੀ ਸੇਵਾ ਕੀਤੀ, ਇਸ ਤਰ੍ਹਾਂ ਸੇਵਾ ਕੀਤੀ, ਤਾਂ ਗੁਰੂ ਸਾਹਿਬ ਭਾਈ ਬਹਿਲੋ ਨੂੰ ਗੱਲ ਲਾ ਕਹਿੰਦੇ, ਭਾਈ ਬਹਿਲੋ ਸਭ ਤੋਂ ਪਹਿਲੋ, ਕਿ ਸੇਵਾ ਕਰਨ ਵਾਲਿਆਂ ਵਿੱਚੋਂ ਭਾਈ ਬਹਿਲੋ ਜੀ ਪਹਿਲੇ ਸਥਾਨ ਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।